jai mata di ਸਾਰਿਆਂ ਨੂੰ। ਤੇ ਆਹ ਆਪਾਂ ਹਨੂੰਮਾਨਗੜ੍ਹ ਰੇਲਵੇ ਸਟੇਸ਼ਨ ਤੇ ਖੜ੍ਹੇ ਹਾਂ ਜੀ, ਟ੍ਰੇਨ ਦਾ ਵੇਟ ਕਰ ਰਹੇ ਹਾਂ। ਜੰਮੂ ਤੋਂ ਵੀ ਟ੍ਰੇਨ ਆਈ, ਆਪਾਂ ਟ੍ਰੇਨ ਤੇ ਚੜ੍ਹ ਕੇ ਆਪਾਂ ਆ ਗਏ ਹਾਂ maiserkhane ਮਾਤਾ ਦੇ ਨਰਾਤਿਆਂ ਦੇ ਮੱਥਾ ਟੇਕਣ। ਤੇ ਆਹ ਵੇਖੋ, ਆਪਾਂ ਜਾ ਰਹੇ ਹਾਂ ਅੰਦਰ ਪਿੰਡ ਦੇ। ਮਾਈਸਰਖਾਨਾ ਤੁਹਾਨੂੰ ਪਤਾ ਹੀ ਹੋਊਗਾ ਕਿੱਥੇ ਆ, ਬਠਿੰਡੇ ਤੋਂ ਮਾਨਸਾ ਰੋਡ ਤੇ ਪੈਂ- ਪੈਂਦਾ। ਆ ਦੇਖੋ ਮਾਤਾ ਜੀ ਦੀ ਮੂਰਤੀ ਕਿੰਨੀ ਵਧੀਆ ਹੈਗੀ ਆ, ਸ਼ਾਨਦਾਰ ਬਣਾਈ ਹੋਈ ਆ। jai mata di, ਸਾਰੇ ਲਿਖੋ jai mata di। ਸੋ ਆਪਾਂ ਸਾਰੀ ਰਾਤ ਜਾਗ ਕੇ ਆਏ ਆ, ਸਵੇਰੇ ਹੋ ਗਈ ਆ ਹੁਣ ਤਾਂ, ਤਾਂ ਕਰਕੇ ਥੋੜ੍ਹਾ ਜਿਹਾ ਹੋ ਗਿਆ ਹੈ। ਤਾਂ ਦੇਖੋ ਮੰਦਰ, ਜੋ ਕਿ ਖਾਸ ਤੌਰ ਤੇ ਆ ਦੇਖੋ ਉੱਤੇ ਲਿਖਿਆ ਹੈਗਾ, ਇਹ ਤਿੰਨ ਚਾਰ ਮੰਦਰ ਹੈ, ਇਹ ਸਭ ਤੋਂ ਪੁਰਾਣਾ ਮੰਦਰ ਇਹ ਹੈ ਜੇ ਜਿਹੜਾ ਹੁਣ ਤੁਸੀਂ ਦੇਖ ਰਹੇ ਹੋ। ਸੋ ਆਪਾਂ ਪਹਿਲਾਂ ਇੱਧਰ ਚੱਲਦੇ ਹਾਂ, ਮੱਥਾ ਟੇਕ ਕੇ ਫਿਰ ਇੱਧਰ ਆਵਾਂਗੇ। ਤੇ ਇੱਥੇ ਜੋੜੇ ਲਾ ਦਈਏ, ਬਹੁਤ ਭੀੜ ਆ ਬਈ ਅੱਜ। ਤੇ ਆਪਾਂ ਉਹ ਉੱਧਰ ਮੱਥਾ ਟੇਕ ਆਏ ਹਾਂ ਇਸ ਮੰਦਰ 'ਚ, ਹੁਣ ਆਪਾਂ ਜਿਹੜਾ ਸਾਹਮਣੇ ਮੰਦਰ ਹੈ ਉੱਥੇ ਮੱਥਾ ਟੇਕਣ ਚੱਲਦੇ ਹਾਂ। ਤੇ ਇੱਥੇ ਤਾਂ ਬਹੁਤ ਜ਼ਿਆਦਾ ਭੀੜ ਆ। ਦੇਖੋ ਨਵੇਂ ਨਵੇਂ ਜੋੜੇ, ਨਵਾਂ ਨਵਾਂ ਵਿਆਹ ਹੁੰਦਾ, ਉਹ ਇੱਦਾਂ ਆਉਂਦੇ ਆ ਇੱਥੇ। ਤੇ ਚਲੋ ਮਾਤਾ ਆਪਣੀ ਵੀ ਸੁਣੂਗੀ, ਆਪਾਂ ਵੀ ਵਿਆਹ ਕਰਾਵਾਂਗੇ ਜਦੋਂ ਜੇ ਹੋਇਆ ਤਾਂ ਫਿਰ ਆਵਾਂਗੇ। ਤੇ ਆਹ ਵੇਖੋ ਬਾਈ ਜੀ, ਲਾਈਨ ਵੇਖੋ ਕਿੱਡੀ ਲੰਮੀ ਆ ਲੱਗੀ। ਤੇ ਮੈਨੂੰ ਨਹੀਂ ਪਤਾ ਸੀਗਾ ਵੀ ਇੰਨਾ ਟਾਈਮ ਲੱਗ ਜੂਗਾ ਮੱਥਾ ਟੇਕਣ 'ਚ। ਮੈਂ ਸੋਚਿਆ ਵੀ ਥੋੜ੍ਹਾ ਟਾਈਮ ਲੱਗੂ, ਕਿਉਂਕਿ ਮੈਂ ਪਹਿਲੀ ਵਾਰੀ ਆਇਆ ਇੱਥੇ, ਮੈਂ ਪਹਿਲਾਂ ਕਦੇ ਆਇਆ ਨਹੀਂ। ਸੋ ਲਾਈਨ ਬਹੁਤ ਹੀ ਜ਼ਿਆਦਾ ਲੰਬੀ ਸੀਗੀ ਤੇ ਤੁਸੀਂ ਮੰਨੋਗੇ ਨਹੀਂ, ਇੱਥੇ ਸਾਨੂੰ ਸਾਢੇ ਤਿੰਨ ਘੰਟੇ ਲੱਗ ਗਏ ਸੀਗੇ। ਤੇ ਆਹ ਦੇਖੋ ਸੇਵਾ, ਪਾਣੀ ਦੀ ਸੇਵਾ, ਤੇ ਬੜੀ ਲੰਮੀ ਲਾਈਨ ਸੀਗੀ। ਤੇ ਆਹ ਦੇਖੋ ਹਜੇ ਤੱਕ ਆਪਾਂ ਲਾਈਨ 'ਚ ਹੀ ਖੜ੍ਹੇ ਹਾਂ। ਲਾਈਨ ਮਤਲਬ ਪਹਿਲਾਂ ਅੰਦਰ ਸੀ, ਫਿਰ ਅੰਦਰੋਂ ਬਾਹਰ ਆਉਂਦੀ ਹੈ, ਬਾਹਰ ਤੋਂ ਫਿਰ ਅੰਦਰ ਜਾਂਦੀ ਹੈ, ਇੱਦਾਂ ਮਤਲਬ ਕਾਫੀ ਮੋੜ ਘੋੜ ਆਉਂਦੀ ਆ। ਸਾਢੇ ਤਿੰਨ ਘੰਟੇ ਲੱਗ ਗਏ ਸੀ। ਇੱਥੇ ਦੇਖੋ ਕਿੰਨਾ ਰਸ਼ ਆ, ਦੇਖੋ ਜਗ੍ਹਾ ਹੀ ਹੈ ਨਹੀਂ ਗੀ, ਬਹੁਤ ਜ਼ਿਆਦਾ ਭੀੜ ਆ ਇੱਥੇ। ਇੰਨੇ ਜ਼ਿਆਦਾ ਤੰਗ ਹੋਏ ਨਾ, ਮੁੜਕੋ ਮੁੜਕੀ ਭਿੱਜ ਗਏ ਮੁੜ ਕੇ ਨਾ। ਤੇ ਫਾਈਨਲੀ ਆਪਾਂ ਅੱਗੇ ਮੰਦਰ ਦੇ ਪਹੁੰਚ ਗਏ ਤਿੰਨ ਘੰਟੇ ਖੜ੍ਹ ਕੇ ਲਾਈਨ ਦੇ ਵਿੱਚ। ਸੋ ਆਪਾਂ ਹੁਣ ਬਿਲਕੁਲ ਕੋਲੇ ਆ ਬਸ। ਜਿਹੜਾ ਤੁਸੀਂ ਪਿ- ਪਿੱਪਲ ਦਾ ਪ- ਪੇੜ ਦੇ ਦੇਖ ਰਹੇ ਹੋ, ਇਹਦੇ ਇਹਦੇ ਬੈਕ ਸਾਈਡ ਹੀ ਹੈ ਮਾਤਾ ਦਾ ਮੰਦਰ। ਸੋ ਆਪਾਂ ਆ ਗਏ ਹਾਂ, ਸੋ ਆਪਾਂ ਬਾਹਰ ਆ ਗਏ ਹਾਂ, ਦੇਖੋ ਐਗਜ਼ਿਟ ਤੇ ਖੜ੍ਹੇ ਹਾਂ ਬਾਹਰ ਆ ਕੇ। ਤੇ ਆਹ ਦੇਖੋ ਇੱਧਰ ਸਰੋਵਰ ਹੈਗਾ ਜੀ, ਇੱਥੇ ਸਰੋਵਰ ਦੇ ਵਿੱਚ ਇਸ਼ਨਾਨ ਕਰੋ ਚਾਹੇ ਕੁਛ ਮਰਜ਼ੀ ਆ ਇੱਥੇ। ਤੇ ਆਹ ਮਿੱਤਰੋ ਮੈਂ ਪਹਿਲੀ ਵਾਰ ਦੇਖਿਆ, ਜੇ ਤੁਹਾਨੂੰ ਪਤਾ ਹੋਵੇ ਦੱਸਿਓ, ਆਹ ਮਿੱਟੀ ਕੱਢ ਕੱਢਦੇ ਆ ਇੱਥੇ, ਐਂਦਾ ਮਤਲਬ ਬੋਲਦੇ ਆ ਵੀ ਮਿੱਟੀ ਥੱਲੋਂ ਲੈ ਲੈ ਕੇ ਜਾਂਦੇ ਆ ਭਰ ਕੇ ਤੇ ਉੱਤੇ ਜਾ ਕੇ ਇਹ ਮਤਲਬ ਖਾਲੀ ਕਰਿਆ ਜਾਂਦੇ ਜਿਹੜਾ ਲਿਫਾਫਾ ਹੁੰਦਾ। ਇਹਦਾ ਮਤਲਬ ਇਹ ਮੈਨੂੰ ਸਮਝ ਨਹੀਂ ਆਈ, ਮੈਂ ਕਾਫੀ ਜਣਿਆਂ ਨੂੰ ਪੁੱਛਿਆ, ਬਸ ਇੰਨਾ ਕਹਿੰਦੇ ਵੀ ਮਿੱਟੀ ਕੱਢਦੇ ਆ, ਮਿੱਟੀ ਕੱਢਦੇ ਆ, ਮਾਤਾ ਦੀ ਮਿੱਟੀ ਕੱਢਦੇ ਆ। ਇਹਦਾ ਕੀ ਮਤਲਬ ਹੁੰਦਾ ਇਹ ਤੁਸੀਂ ਕਮੈਂਟਾਂ ਵਿੱਚ ਮੈਨੂੰ ਵੀ ਦੱਸਿਓ ਯਾਰ। ਤੇ ਉਸ ਤੋਂ ਬਾਅਦ ਆਪਾਂ ਪੂਰੇ ਦਿਨ ਥੱਕ ਗਏ ਕਿਉਂਕਿ ਆਪਾਂ ਨੂੰ।